ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ DOSANJH LIVE news channel ਤੇ ਸਵਰਗਵਾਸੀ ਕੰਵਲਜੀਤ ਸਿੰਘ ਯਾਦਗਾਰੀ ਜਿੰਮ ਦੁਸਾਂਝ ਕਲਾਂ, ਜੋ ਕਿ ਗੁਰੂ ਹਰਰਾਏ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਥਿਤ ਹੈ ਤੇ ਜਿਸ ਵਿੱਚ ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਦਾਂ ਜਿੰਮ ਦੇ ਵਿੱਚ ਜਿਹੜਾ ਆ ਉਹ ਰਿਪੇਅਰ ਦਾ ਜਿਹੜਾ ਕੰਮ ਉਹ ਚੱਲ ਰਿਹਾ ਗੱਦੀਆਂ ਭਰਨ ਦਾ ਅਥਾਰਟੀ ਵੱਲੋਂ। ਲੈ ਚੱਲਦੇ ਤੁਹਾਨੂੰ ਤਸਵੀਰਾਂ ਦੇ ਨਾਲ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਹਰਮੇਸ਼ ਵਿਰਦੀ ਜੀ, ਸੋਫਿਆਂ ਵਾਲੇ, ਜਿਨ੍ਹਾਂ ਨੂੰ ਗੱਦਿਆਂ ਵਾਲੇ, ਸੋਫਿਆਂ ਵਾਲੇ ਤੇ ਪਰਦਿਆਂ ਵਾਲੇ ਕਿਹਾ ਜਾਂਦਾ, ਉਹ ਆਪਣੇ ਬਹੁਤ ਹੀ ਮਿਹਨਤ ਦੇ ਨਾਲ ਜਿਹੜੀਆਂ ਇਹ ਗੱਦੀਆਂ, ਜਿਹੜੀਆਂ ਜਿੰਨੀਆਂ ਵੀ ਜਿੰਮ ਦੀਆਂ ਗੱਦੀਆਂ ਉਹ ਭਰਨ ਦੇ ਵਿੱਚ ਨਿਰੰਤਰ ਇਹ ਚੱਲ ਰਿਹਾ ਕੰਮ। ਔਰ ਇਹ ਜਿਹੜਾ ਕੰਮ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜਿੰਦਰ ਸਿੰਘ ਜੀ ਜੁਗਨੂ, ਜਿਹੜੇ ਕਿ ਖੁਦ ਪਲੇਅਰ ਹਨ, ਉਹਨਾਂ ਵੱਲੋਂ ਇਹ ਉਹਨਾਂ ਦੀ ਪ੍ਰਧਾਨਗੀ ਦੇ ਹੇਠ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਔਰ ਜਿਹੜਾ ਜੋ ਜੋ ਵੀ ਮਟੀਰੀਅਲ ਖਰਾਬ ਹੁੰਦਾ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਦਿੱਕਤ ਆਉਂਦੀ ਆ ਜਿੰਮ ਵਿੱਚ, ਉਸ ਨੂੰ ਇਹ ਨੇਪਰੇ ਚਾੜ੍ਹਨ ਲਈ ਤਨਦੇਹੀ ਦੇ ਨਾਲ ਕੰਮ ਕਰਾਉਂਦੇ ਆ। ਸੋ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਆਹ ਜਿਹੜੀਆਂ ਗੱਦੀਆਂ ਸੀਗੀਆਂ, ਤੁਸੀਂ ਦੇਖ ਸਕਦੇ ਆ, ਸਾਰੀਆਂ ਗੱਦੀਆਂ ਖਰਾਬ ਹੋ ਚੁੱਕੀਆਂ ਸੀ, ਜਿਹੜੀਆਂ ਵੇਸਟੇਜ ਹੈ, ਔਰ ਨਵੀਆਂ ਗੱਦੀਆਂ ਜਿਹੜੀਆਂ ਭਰ ਦਿੱਤੀਆਂ ਆ। ਤਕਰੀਬਨ ਤਕਰੀਬਨ ਬਿਰਦੀ ਸਾਹਿਬ ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਗੱਦੀਆਂ ਦਾ ਕੰਮ ਜਿਹੜਾ ਉਹ ਕੱਲ੍ਹ ਤੱਕ ਨੇਪਰੇ ਚੜ੍ਹ ਜਾਊਗਾ। ਬਿਰਦੀ ਸਾਹਿਬ, ਕੀ ਹਾਲ ਆ?
ਹਾਂਜੀ, ਠੀਕ ਹੈ ਭਾਜੀ।
ਭਾਜੀ, ਇਹ ਗੱਦੀਆਂ ਭਰ ਰਹੇ ਹੋ?
ਹਾਂਜੀ, ਗੱਦੀਆਂ ਦਾ ਰਿਪੇਅਰ ਦਾ ਕੰਮ ਸੀਗਾ, ਜਿੰਨਾ ਵੀ ਸੀਗਾ ਉਹ ਸਾਰਾ ਰਿਪੇਅਰ ਸੀ ਜਾਰੀ। ਤੇ ਜਿੰਨੇ ਵੀ ਗੱਦੇ ਸੀਗੇ ਉਹ ਸਾਰੇ ਨਵੇਂ ਪਾ ਤੇ ਆ।
ਨਵੇਂ ਪਾ ਤੇ।
ਗੱਦੇ ਵੀ ਨਵਾਂ, ਕੱਪੜਾ ਵੀ ਸਾਰਾ ਨਵਾਂ ਹੀ ਕੀਤਾ ਸਾਰਾ। ਜਿਹੜੇ ਥੱਲੇ ਵਿਛਾਉਣ ਵਾਲੇ ਮੈਟ ਆ, ਉਹ ਜੁਗਨੂ ਕਹਿੰਦਾ ਇੱਕ ਦੋ ਦਿਨਾਂ ਦੇ ਵਿੱਚ ਮੈਟ ਵੀ ਲਿਆਉਣੇ ਆ, ਥੱਲੇ ਉਹ ਖਰਾਬ ਹੋਏ ਆ, ਪੋਲੇ ਤਾਂ ਚੱਕ ਹੋ ਗਏ ਆ, ਤੇ ਉਹ ਵੀ ਇੱਕ ਦੋ ਦਿਨਾਂ 'ਚ ਲੈ ਆਵਾਂਗੇ।
ਬਹੁਤ ਬਹੁਤ ਧੰਨਵਾਦ।
ਸਾਰਾ ਕੰਮ ਚੱਲੀ ਜਾ ਰਿਹਾ।
ਲਓ ਜੀ, ਤੁਹਾਨੂੰ ਦਿਖਾ ਦਈਏ ਜਿਹੜੀਆਂ ਜਿੰਮ ਦੇ ਵਿੱਚ ਮਸ਼ੀਨਾਂ ਆ, ਉਹਨਾਂ ਦੀ ਵੀ ਜਿਹੜੀ ਉਹ ਅਪਡੇਟਿੰਗ ਜਿਹੜੀ ਕਹਿੰਦੇ ਕਰਨੇ ਵਾਲੀ ਆ। ਸੋ ਸਾਰੇ ਜਿੰਨੇ ਵੀ NRI ਵੀਰ ਹੈਗੇ ਆ, ਦਾਨੀ ਸੱਜਣ ਭਰਾ, ਉਹ ਜੋ ਵੀ ਕੋਈ ਤਿਲ ਫੁੱਲ ਇਹ ਜਿੰਮ ਦੇ ਵਿੱਚ ਆਪਣੇ ਯੋਗਦਾਨ ਪਾਉਣਾ ਚਾਹੁੰਦਾ ਆ, ਉਹ ਪਾ ਸਕਦਾ, ਸੰਪਰਕ ਕਰ ਸਕਦਾ ਸਾਡੇ ਦਲਜਿੰਦਰ ਸਿੰਘ ਜੁਗਨੂ, ਜਿਹੜੀ ਇੱਥੇ ਦੀ ਇਹ ਜਿੰਮ ਦੀ ਕਮੇਟੀ ਦੇ ਪ੍ਰਧਾਨ ਹਨ। ਤੇ ਇਹ ਜਿਹੜੀਆਂ ਮਸ਼ੀਨਾਂ ਜਿਹਦੇ ਵਿੱਚ ਮਸ਼ੀਨਾਂ ਬਦਲਣ ਵਾਲੀਆਂ ਹਨ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਸ ਜਿੰਮ ਦੇ ਵਿੱਚ ਜਿਸ ਕਿਸੇ ਨੇ ਵੀ ਆਪਣਾ ਯੋਗਦਾਨ ਪਾਉਣਾ ਆ, ਉਹ ਪਾ ਸਕਦਾ।
ਤੁਸੀਂ ਦੇਖ ਰਹੇ ਹੋ ਕਿ ਜਿੰਮ ਦੀਆਂ ਜੋ ਗੱਦੀਆਂ ਆ, ਉਹਨਾਂ ਦੀ ਰਿਪੇਅਰ ਜਿਹੜੀ ਉਹ ਕੰਪਲੀਟ ਹੋ ਚੁੱਕੀ ਆ। ਸੋ ਦਲਜਿੰਦਰ ਸਿੰਘ ਜੁਗਨੂ ਦੀ ਯੋਗ ਅਗਵਾਈ ਹੇਠ ਇਹ ਕੰਮ ਜਿਹੜਾ ਕੀਤਾ ਜਾ ਰਿਹਾ। ਸੋ ਜੁਗਨੂ ਭਾਜੀ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਮਸ਼ੀਨਾਂ ਆ ਜਿੰਮ ਦੀਆਂ, ਉਹ ਕਾਫੀ ਖਸਤਾ ਹਾਲਤ 'ਚ ਪੁਰਾਣੀਆਂ ਹੋ ਚੁੱਕੀਆਂ ਆ ਔਰ ਸਹਿਯੋਗੀ ਸੱਜਣਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਆਪਣਾ ਤਿਲ ਫੁੱਲ ਪਾਉਣਾ ਚਾਹੁੰਦਾ, ਉਹ ਇਹ ਜਿੰਮ ਦੇ ਵਿੱਚ ਜਿਹੜੀਆਂ ਮਸ਼ੀਨਾਂ ਆ, ਉਹ ਤਾਂ ਜੋ ਹਾਈਟੈਕ ਅਤੇ ਨਵੀਆਂ ਮਸ਼ੀਨਾਂ ਲਿਆਉਣ ਵਿੱਚ ਮਦਦ ਕਰ ਸਕਦਾ ਆ। ਉਹਦੇ ਲਈ ਤੁਸੀਂ ਦਲਜਿੰਦਰ ਸਿੰਘ ਜੁਗਨੂ, ਜੋ ਕਿ ਜਿੰਮ ਦੇ ਪ੍ਰਧਾਨ ਹਨ, ਉਹਨਾਂ ਦੇ ਨਾਲ ਕੰਸਰਨ ਕਰਕੇ, ਕੰਟੈਕਟ ਕਰਕੇ ਉਹਨਾਂ ਦੇ ਨਾਲ ਮਸ਼ੀਨਾਂ ਨਵੀਆਂ ਲਿਆਉਣ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਦੇ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਜੋ ਵੀ ਜਿੰਮ ਦੀਆਂ ਗੱਦੀਆਂ ਸੀਗੀਆਂ, ਸੀਟਾਂ ਸੀਗੀਆਂ, ਸਾਰੀਆਂ ਉਹ ਨਵੀਆਂ ਕਰਕੇ ਅਤੇ ਮੈਟ ਜਿਹੜੇ ਪੱਟ ਹੋਏ ਸੀ ਉਹਨਾਂ ਦੀ ਜਿਹੜੀ ਰਿਪੇਅਰ ਉਹ ਕਰਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਦੁਬਾਰਾ ਜਿੰਮ ਨੂੰ ਨਵੀਂ ਲੁੱਕ ਦਿੱਤੀ ਗਈ ਆ। ਸੋ ਸਾਰੇ ਜਿੰਨੇ ਸਹਿਯੋਗੀ ਸੱਜਣ ਆ, ਸਾਰਿਆਂ ਨੂੰ ਅਪੀਲ ਹੈ, NRI ਵੀਰਾਂ ਭੈਣਾਂ ਭਰਾਵਾਂ ਨੂੰ ਅਪੀਲ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿੰਮ ਜਿਹੜਾ ਬਹੁਤ ਜ਼ਰੂਰੀ ਆ ਔਰ ਜਿੰਮ ਦੀਆਂ ਜਿਹੜੀਆਂ ਮਸ਼ੀਨਾਂ ਆ, ਉਹਨਾਂ ਦੀ ਜਿਹੜੀ ਰਿਪੇਅਰ ਆ ਉਹ ਕੀਤੀ ਜਾਣੀ ਔਰ ਨਵੀਆਂ ਮਸ਼ੀਨਾਂ ਅਪਡੇਟ ਕਰਨੀਆਂ। ਸੋ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੋ ਸਕੇ ਉਹ ਕਰਨ, ਤਾਂ ਜੋ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਆਪਣੇ ਇਸ ਜਿੰਮ ਦੇ ਥਰੂ ਆਪਣਾ ਜਿਹੜਾ ਸਰੀਰ ਆ ਸਾਂਭ ਸਕਣ, ਨਸ਼ਿਆਂ ਤੋਂ ਬਚ ਸਕਣ। ਔਰ ਇਸ ਮੌਕੇ ਸਾਡੇ ਹਰਮੇਸ਼ ਬੈਰਦੀ ਜੀ ਨਾਲ ਦਲਜਿੰਦਰ ਸਿੰਘ ਜੁਗਨੂ, ਬੱਬੂ ਦੁਸਾਂਝ ਅਤੇ ਨਾਲ ਹੋਰ ਸਾਥੀਆਂ ਨੇ ਰਲ ਮਿਲ ਕੇ ਜਿੰਮ ਦੇ ਵਿੱਚ ਜਿੰਨਾ ਵੀ ਕੰਮ ਪੈਂਡਿੰਗ ਪਿਆ ਸੀ ਉਹ ਅੱਜ ਨੇਪਰੇ ਚਾੜ੍ਹਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸਹਿਯੋਗ ਕਰ।